ਮੈਨੂੰ ਜ਼ਬਰਦਸਤੀ ਬਦੋ ਬਦੀ ਮੇਰੇ ਨਾਲ ਧੱਕਾ ਕਰਕੇ ਮੇਰੀ ਦੁਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨਾ ਚਾਹੁੰਦੇ ਨੇ। ਠੀਕ ਹੈ ਜੀ। ਕਦੀ ਕਿਸੇ ਰਾਹੀਂ ਮੈਨੂੰ ਸੁਨੇਹਾ ਭੇਜਦੇ ਵੀ ਜਿਹੜਾ ਤੁਸੀਂ 2.5 ਲੱਖ ਦਿੱਤਾ, ਉਹ 2.5 ਲੱਖ ਵਾਪਸ ਲੈ ਲਓ ਤੇ ਦੁਕਾਨ ਛੱਡ ਦਿਓ। ਪਰ ਮੇਰੀ ਉਹ ਰੋਜੀ ਰੋਟੀ, ਮੈਂ ਦੁਕਾਨ ਛੱਡ ਨਹੀਂ ਸਕਦਾ, ਨਾ ਮੈਂ ਜਾਣੀ ਇਹਨਾਂ ਨਾਲ ਕੋਈ ਸਮਝੌਤਾ ਕਰਦਾ ਇਸ ਚੱਕਰ ਦੇ ਵਿੱਚ। ਸਿੱਧੀਆਂ ਧਮਕੀਆਂ, ਜਾਣੀ ਸਿੱਧੇ ਤੌਰ ਤੇ ਧਮਕੀਆਂ ਵੀ ਮੈਨੂੰ ਆ ਰਹੀਆਂ ਵਾ।
ਕੌਣ ਦੇ ਰਿਹਾ ਤੁਹਾਨੂੰ?
ਇਹਨਾਂ ਦੇ ਜਿਹੜੇ ਵਾਰਸ ਹੈਗੇ ਪਿੱਛੇ ਬੈਠੇ,
ਜੀ।
ਉਹ ਮੈਨੂੰ ਧਮਕੀਆਂ, ਸਿੱਧੇ ਤੌਰ ਤੇ ਮੈਨੂੰ ਧਮਕੀਆਂ ਆ ਰਹੀਆਂ ਜੀ, ਇਹ ਦੁਕਾਨ ਕਿਸ ਤਰ੍ਹਾਂ ਚਲਾ ਲੈਣਗੇ ਇੱਥੇ, ਸਾਡੀ ਜਾਇਦਾਦ ਹੈਗੀ ਹੈ। ਜਦ ਕਿ ਮੈਂ ਇਹ ਦੁਕਾਨ ਮੁੱਲ ਖਰੀਦੀ ਹੈ ਜੀ। ਤੇ ਉਹਨਾਂ ਨੇ ਐਸਐਚਓ ਸਾਹਿਬ ਨੇ ਜਿਹੜੀ ਇਹ 2 ਦਿਨ ਦਾ ਟਾਈਮ ਲੈ ਕੇ ਗਏ ਵੀ ਸਾਨੂੰ 2 ਦਿਨ ਦਾ ਟਾਈਮ ਦਿਓ, ਅਸੀਂ ਕਾਗਜ਼ ਪੱਤਰ ਪੇਸ਼ ਕਰਾਂਗੇ ਆਪਣੇ।
ਜੀ।
ਉਸ ਦਿਨ ਤੋਂ ਬਾਅਦ ਨਾ ਕੋਈ ਥਾਣੇ ਪੇਸ਼ ਹੋਏ ਤੇ ਨਾ ਪੁਲਿਸ ਵੱਲੋਂ ਕੋਈ ਕਾਰਵਾਈ ਹੋਈ। ਤੇ ਅੱਜ ਮੇਰੀ ਦੁਕਾਨ ਦੇ ਜਿਹੜੇ ਬੋਰਡ ਹੈਗੇ ਆ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ? ਜਿਹੜਾ ਤੁਹਾਡੀ ਦੁਕਾਨ ਦਾ ਇਸ਼ੂ ਚੱਲ ਰਿਹਾ ਹੈ, ਕੀ ਹੈ ਸਾਰਾ ਮਾਮਲਾ?
ਹਾਂਜੀ, ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਮੈਂ ਪਲਾਟ ਲੱਖਾ ਸਿੰਘ ਸੁਲਤਾਨਵਿੰਡ ਪਿੰਡ ਵਿਖੇ ਇੱਕ ਦੁਕਾਨ ਚਲਾ ਰਿਹਾ ਜੀ ਕਰਿਆਨੇ ਦੀ। ਇਹ ਦੁਕਾਨ ਮੈਂ ਜਸਵੰਤ ਸਿੰਘ ਕੋਲੋਂ 2013 ਦੇ ਵਿੱਚ, 18/6/2013 ਦੇ ਵਿੱਚ 2.5 ਲੱਖ ਦੇ ਵਿੱਚ ਮੁੱਲ ਖਰੀਦੀ ਸੀ। ਇਹ ਲਾਲ ਲਕੀਰੀ ਜਗ੍ਹਾ ਹੈ ਜੀ, ਇਹਦੀ ਕੋਈ ਰਜਿਸਟਰੀ ਨਹੀਂ ਹੁੰਦੀ। ਇਹ ਸਿਰਫ ਇੱਕ 500 ਰੁਪਏ ਦਾ ਮੇਰੇ ਕੋਲ ਸਟਾਂਪ ਲਾ ਕੇ ਇਸ ਬੰਦੇ ਨੇ ਮੈਨੂੰ ਜਗ੍ਹਾ ਵੇਚੀ ਹੈ। ਠੀਕ ਹੈ ਜੀ। ਤੇ ਕੁਛ ਮਹੀਨੇ ਵੱਲੋਂ, 4-5 ਮਹੀਨੇ ਪਹਿਲਾਂ ਜਸਵੰਤ ਸਿੰਘ ਦੀ ਡੈਥ ਹੋ ਗਈ ਹੈ ਜੀ। ਹੁਣ ਉਹਦੀ ਡੈਥ ਤੋਂ ਬਾਅਦ ਉਹਦੇ ਜਿਹੜੇ ਵਾਰਸ ਹੈਗੇ ਆ, ਉਹਦੀ ਘਰ ਦੀ, ਉਹਦੇ ਬੱਚੇ ਤੇ ਪਲੱਸ ਉਹਦੇ ਜਿਹੜੇ ਭਰਾ ਹੈਗੇ ਨੇ ਜਸਵੰਤ ਸਿੰਘ ਦੇ, ਉਹ ਹੁਣ ਮੈਨੂੰ ਜ਼ਬਰਦਸਤੀ ਬਦੋ ਬਦੀ ਮੇਰੇ ਨਾਲ ਧੱਕਾ ਕਰਕੇ ਮੇਰੀ ਦੁਕਾਨ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨਾ ਚਾਹੁੰਦੇ ਨੇ। ਠੀਕ ਹੈ ਜੀ। ਕਦੀ ਕਿਸੇ ਰਾਹੀਂ ਮੈਨੂੰ ਸੁਨੇਹਾ ਭੇਜਦੇ ਵੀ ਜਿਹੜਾ ਤੁਸੀਂ 2.5 ਲੱਖ ਦਿੱਤਾ, ਉਹ 2.5 ਲੱਖ ਵਾਪਸ ਲੈ ਲਓ ਤੇ ਦੁਕਾਨ ਛੱਡ ਦਿਓ। ਪਰ ਮੇਰੀ ਉਹ ਰੋਜੀ ਰੋਟੀ, ਮੈਂ ਦੁਕਾਨ ਛੱਡ ਨਹੀਂ ਸਕਦਾ, ਨਾ ਮੈਂ ਜਾਣੀ ਇਹਨਾਂ ਨਾਲ ਕੋਈ ਸਮਝੌਤਾ ਕਰਦਾ ਇਸ ਚੱਕਰ ਦੇ ਵਿੱਚ ਵੀ ਮੈਨੂੰ ਕੋਈ ਵਾਧਾ ਲੈ ਲਓ, ਮੇਰੇ ਕੋਲ ਦੁਕਾਨ ਦੇ ਦਿਓ, ਇਹੋ ਜਿਹੀ ਕੋਈ ਗੱਲ ਨਹੀਂ ਮੈਂ ਕਰਨੀ। ਮੇਰੀ ਰੋਟੀ ਰੋਟੀ ਚੱਲਦੀ ਪਈ ਜੀ ਉੱਥੇ। ਠੀਕ ਹੈ ਜੀ। ਇਸ ਸੰਬੰਧ ਦੇ ਵਿੱਚ ਮੈਂ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਪਹਿਲਾਂ ਇੱਕ ਦਰਖਾਸਤ ਦੇ ਚੁੱਕਾ ਜੀ, ਤੇ ਉਹ ਦਰਖਾਸਤ ਇੱਕ ਮੈਂ ਐਸਐਚਓ ਥਾਣਾ ਸੁਲਤਾਨਵਿੰਡ ਵਿੱਚ ਵੀ ਮੈਂ ਦਿੱਤੀ ਹੈ। ਠੀਕ ਹੈ। ਉਸ ਦਰਖਾਸਤ ਦੇ ਉੱਤੇ ਮੇਰੇ ਨਾਲ ਅਜੇ ਤੱਕ ਮੇਰੇ ਕੋਈ ਕਾਰਵਾਈ ਨਹੀਂ ਕੀਤੀ ਗਈ ਪੁਲਿਸ ਵੱਲੋਂ। ਠੀਕ ਹੈ ਜੀ। ਅੱਜ ਮਿਤੀ 31/8/2024 ਨੂੰ ਮੇਰੀ ਦੁਕਾਨ ਦੇ ਉੱਤੇ ਇੱਕ, ਇਹ ਮੇਰੀ ਦੁਕਾਨ ਹੈ ਜੀ, ਕੋਰਨਰ ਵਾਲੀ ਮੇਰੀ ਦੁਕਾਨ ਹੈ ਜੀ। ਆਹ ਦੁਕਾਨ ਦੇ ਉੱਤੇ ਮੇਰਾ ਬੋਰਡ ਲੱਗਾ ਵਾ, ਆਹ ਬੋਰਡ ਲੱਗਾ ਮੇਰਾ। 2013 ਤੋਂ ਮੈਂ ਦੁਕਾਨ ਚਲਾ ਰਿਹਾ ਵਾਂ। ਅੱਜ ਸਵੇਰੇ ਮੈਨੂੰ ਜਾਣੀ ਕਿਸੇ ਬੰਦੇ ਵੱਲੋਂ ਇਤਲਾਹ ਦਿੱਤੀ ਗਈ ਹੈ ਜੀ, ਉਹ ਬੰਦੇ ਦਾ ਮੈਂ ਨਾਂ ਨਹੀਂ ਲਵਾਂਗਾ, ਕਿਉਂਕਿ ਇਹ ਦੁਕਾਨ ਜਾਣੀ ਮੁਹੱਲੇ ਦੇ ਵਿੱਚ ਇੱਕ ਬਦਮਾਸ਼ੀ ਦਾ ਮਾਹੌਲ ਇਹਨਾਂ ਬਣਾਇਆ ਹੋਇਆ ਹੈ, ਤੇ ਉਸ ਕਰਕੇ ਮੈਂ ਬੰਦੇ ਦਾ ਨਾਂ ਨਹੀਂ ਲਵਾਂਗਾ। ਉਹਨੇ ਇਤਲਾਹ ਦਿੱਤੀ ਗਈ ਵੀ ਤੁਹਾਡੀ ਦੁਕਾਨ ਦਾ ਬੋਰਡ ਜਿਹੜਾ ਉੱਤੋਂ ਦੁਕਾਨ ਦੇ ਉੱਤੋਂ ਲਾਹ ਦਿੱਤਾ ਗਿਆ।
ਠੀਕ ਹੈ ਜੀ। ਉਹਦੇ ਵਿੱਚ ਮੈਂ ਜਾ ਕੇ ਅੱਜ ਸਵੇਰੇ SHO ਸਾਹਿਬ ਨੂੰ ਇਹ ਦਰਖਾਸਤ ਦੇ ਕੇ ਆਇਆ ਜੀ।
ਤੁਸੀਂ ਖੁਦ ਜਾ ਕੇ ਦੇਖਿਆ ਕਿ ਬੋਰਡ ਲੱਥਾ?
ਹਾਂਜੀ, ਲੱਥਾ ਜੀ।
ਜੀ।
ਤੁਸੀਂ ਖੁਦ ਜਾ ਕੇ ਹੁਣ ਚੈੱਕ ਕਰ ਸਕਦੇ ਹੋ, ਉੱਥੇ ਦੁਕਾਨ ਦਾ ਮੇਰੇ ਬੋਰਡ ਲੱਥਾ ਵਾ।
ਜੀ।
ਠੀਕ ਹੈ ਜੀ। ਤੇ ਇਸ ਮਾਮਲੇ ਦੇ ਵਿੱਚ ਮੈਨੂੰ ਸਿੱਧੀਆਂ ਧਮਕੀਆਂ, ਜਾਣੀ ਸਿੱਧੇ ਤੌਰ ਤੇ ਧਮਕੀਆਂ ਵੀ ਮੈਨੂੰ ਆ ਰਹੀਆਂ ਵਾ।
ਕੌਣ ਦੇ ਰਿਹਾ ਤੁਹਾਨੂੰ?
ਇਹਨਾਂ ਦੇ ਜਿਹੜੇ ਵਾਰਸ ਹੈਗੇ ਪਿੱਛੇ ਬੈਠੇ।
ਜੀ।
ਉਹ ਮੈਨੂੰ ਧਮਕੀਆਂ, ਸਿੱਧੇ ਤੌਰ ਤੇ ਮੈਨੂੰ ਧਮਕੀਆਂ ਆ ਰਹੀਆਂ ਜੀ, ਇਹ ਦੁਕਾਨ ਕਿਸ ਤਰ੍ਹਾਂ ਚਲਾ ਲੈਣਗੇ ਇੱਥੇ, ਸਾਡੀ ਜਾਇਦਾਦ ਹੈਗੀ ਹੈ। ਜਦ ਕਿ ਮੈਂ ਇਹ ਦੁਕਾਨ ਮੁੱਲ ਖਰੀਦੀ ਆਈ ਹੈ।
ਜੀ।
ਠੀਕ ਹੈ ਜੀ। ਅੱਜ ਤੋਂ ਮੰਨ ਲਓ ਵੀ ਜਦੋਂ SHO ਸਾਹਿਬ ਇੱਥੇ ਇਹਨਾਂ ਨੇ ਜਾਣੀ ਕਾਰਵਾਈ ਕੀਤੀ ਥੋੜ੍ਹੀ, ਇਹਨਾਂ ਨੂੰ ਬੁਲਾਇਆ ਸੀ, ਥਾਣੇ ਬੁਲਾਇਆ ਸੀ ਤੇ ਮੈਨੂੰ ਵੀ ਥਾਣੇ ਬੁਲਾਇਆ ਸੀ। ਮੈਂ ਥਾਣੇ ਪੇਸ਼ ਹੋਇਆ ਜੀ। ਇਹ ਥਾਣੇ ਪੇਸ਼ ਹੋਏ, ਇਹਦੇ ਮੰਨ ਲਓ ਵੀ ਜਿਹੜੇ ਇਹਨਾਂ ਦੇ ਇਹ ਜਿਹੜੇ ਭਰਾ ਜਾਂ ਇਹਨਾਂ ਦੇ ਜਿਹੜੇ ਬੇਟੇ ਜਸਵੰਤ ਸਿੰਘ ਦੇ, ਮਰ ਚੁੱਕਾ ਜਸਵੰਤ ਸਿੰਘ, ਉਹਦੇ ਬੇਟੇ ਵੀ ਉੱਥੇ ਹੋਏ ਆ, ਜਾਣੀ ਹਾਜ਼ਰ ਹੋਏ ਆ। ਉੱਥੇ ਜਾ ਕੇ ਉਹਨਾਂ ਨੇ ਕਿਹਾ ਜੀ ਇਹ ਦੁਕਾਨ ਸਾਡੇ ਪਿਤਾ ਜਿਹੜਾ ਜਸਵੰਤ ਸਿੰਘ ਆ, ਇਹ ਕਿਰਾਏ ਤੇ ਦੇ ਕੇ ਗਿਆ ਇਹਨਾਂ ਨੂੰ, ਜਸਪਾਲ ਸਿੰਘ ਨੂੰ।
ਜੀ।
SHO ਸਾਹਿਬ ਨੇ ਪੁੱਛਿਆ ਵੀ ਜੇ ਕਿਰਾਏ ਤੇ ਦੇ ਗਿਆ, ਕਿਰਾਏਨਾਮਾ ਪੇਸ਼ ਕਰੋ ਤੁਸੀਂ। ਉਹ ਕਹਿੰਦੇ ਜੀ ਕਿਰਾਏਨਾਮਾ ਜਸਪਾਲ ਸਿੰਘ ਕੋਲ ਪਿਆ ਜੀ।
ਜੀ।
ਹਾਲਾਂਕਿ ਕਿਰਾਏਨਾਮਾ ਮਾਲਕ ਹੁੰਦਾ ਵਾ, ਜੇ ਕੋਈ ਮਾਲਕ, ਜੇ ਕਿਸੇ ਨੇ ਕਿਰਾਏ ਤੇ ਦਿੱਤੀ ਹੋਵੇ ਦੁਕਾਨ।
ਜੀ।
ਠੀਕ ਹੈ, ਉਹ ਗੱਲ ਤੋਂ ਵੀ ਮੁੱਕਰੇ, ਕਹਿੰਦੇ ਇਹ ਦੁਕਾਨ ਗਹਿਣੇ ਪਾਈ ਹੈ ਜੀ ਜਸਪਾਲ ਸਿੰਘ ਨੂੰ, ਜਸਵੰਤ ਸਿੰਘ ਨੇ 2.5 ਲੱਖ 'ਚ। ਉਹਨਾਂ SHO ਸਾਹਿਬ ਨੇ ਪੁੱਛਿਆ, ਲਿਆਓ ਜੀ ਕਾਗਜ਼ ਦਿਓ ਗਹਿਣੇ ਦਾ, ਉਹ ਤੋਂ ਵੀ ਦੇਣ ਤੋਂ ਮੁੱਕਰ ਗਏ। SHO ਸਾਹਿਬ ਨੇ ਮੈਨੂੰ ਪੁੱਛਿਆ ਜੀ, ਹਾਂਜੀ ਤੁਹਾਡੇ ਕੋਲ ਕੀ ਕਾਗਜ਼ ਪੱਤਰ ਹੈਗਾ ਕੋਈ? ਮੈਂ ਕੱਢ ਕੇ ਕਾਗਜ਼ ਆਪਣਾ ਸਾਰੇ ਤੇ ਪੇਸ਼ ਕਰ ਦਿੱਤੇ ਜੀ ਹਾਲੇ। ਠੀਕ ਹੈ ਜੀ। ਇਸ ਕਾਗਜ਼ ਨੂੰ ਸਾਰੇ ਜਾਣੀ ਜਿੰਨੇ ਉੱਥੇ ਬੰਦੇ ਮੋਹਤਬਾਰ ਬੈਠੇ, ਸਾਰਿਆਂ ਨੂੰ HSO ਸਾਹਿਬ ਨੇ ਖੁਦ ਪੜ੍ਹ ਕੇ ਸੁਣਾਇਆ ਜੀ, ਇਹ ਬੰਦੇ ਨੇ ਦੁਕਾਨ ਖਰੀਦੀ ਹੈ ਤੇ ਇਹ ਬੰਦੇ ਨੇ ਦੁਕਾਨ ਵੇਚੀ ਹੈ।
ਜੀ।
ਠੀਕ ਹੈ ਜੀ। ਉਸ ਦਿਨ ਤੋਂ ਜਾਣੀ ਉਹਨਾਂ ਨੇ SHO ਸਾਹਿਬ ਨੇ ਜਾਣੀ ਇਹ 2 ਦਿਨ ਦਾ ਟਾਈਮ ਲੈ ਕੇ ਗਏ ਵੀ ਸਾਨੂੰ 2 ਦਿਨ ਦਾ ਟਾਈਮ ਦਿਓ, ਅਸੀਂ ਕਾਗਜ਼ ਪੱਤਰ ਪੇਸ਼ ਕਰਾਂਗੇ ਆਪਣੇ।
ਜੀ।
ਉਸ ਦਿਨ ਤੋਂ ਬਾਅਦ ਨਾ ਕੋਈ ਥਾਣੇ ਪੇਸ਼ ਹੋਏ ਤੇ ਨਾ ਪੁਲਿਸ ਵੱਲੋਂ ਕੋਈ ਕੋਈ ਕਾਰਵਾਈ ਹੋਈ। ਤੇ ਅੱਜ ਮੇਰੀ ਦੁਕਾਨ ਦੇ ਜਿਹੜੇ ਬੋਰਡ ਹੈਗੇ ਆ, ਇਹਨਾਂ ਨੇ ਲਾਹ ਦਿੱਤੇ ਆ।
ਜੀ।
ਕਬਜ਼ਾ ਕਰਨ ਦੀ ਨੀਅਤ ਨਾਲ।
ਦੁਕਾਨ ਤੁਸੀਂ
ਮੈਂ ਅਮਨ ਪਸੰਦ ਨਾਗਰਿਕ ਹੈਗਾ ਇਹ, ਮੈਂ ਕੋਈ ਲੜਾਈ ਝਗੜਾ ਨਹੀਂ ਕਰਦਾ ਨਾ। ਸਾਰੇ ਮਹੱਲੇ 'ਚ ਕਿਸੇ ਨੂੰ ਤੁਸੀਂ ਪੁੱਛ ਸਕਦੇ ਹੋ ਵੀ ਮੇਰਾ ਨੇਚਰ ਕਿਹੋ ਜਿਹਾ, ਜਾਂ ਮੇਰਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ, ਜਾਂ ਕਿਸੇ ਨਾਲ ਮੈਂ ਲੜਾਈ ਝਗੜਾ ਕਰਦਾ, ਜਾਂ ਕੋਈ ਮੇਰੇ ਤੇ ਦਰਖਾਸਤ ਹੈਗੀ ਕੋਈ ਥਾਣੇ 'ਚ ਲੜਾਈ ਝਗੜੇ ਦੀ।
ਜੀ।
ਕਢਾ ਕੇ ਤੁਸੀਂ ਵੇਖ ਸਕਦੇ ਹੋ, ਕੋਈ ਮੇਰੇ ਤੇ ਇਹੋ ਜਿਹਾ ਕੋਈ ਐਲੀਗੇਸ਼ਨ ਨਹੀਂ ਹੈਗਾ। ਹਾਲਾਂਕਿ ਇਹਨਾਂ ਦੇ ਥਾਣਿਆਂ ਦੇ ਵਿੱਚ ਦਰਖਾਸਤਾਂ ਪੰਜਵੇਂ ਦਿਨ ਤੋਂ ਉੱਥੇ ਗਈਆਂ ਹੁੰਦੀਆਂ।
ਕੋਈ ਕੋਰਟ ਕੇਸ ਵੀ ਚੱਲ ਰਿਹਾ ਇਸ ਦੁਕਾਨ ਦਾ?
ਕੋਰਟ ਕੇਸ ਕੋਈ ਨਹੀਂ ਜੀ ਇਹ ਚੱਲਦਾ ਪਿਆ। ਥਾਣੇ ਵੱਲੋਂ ਕੋਈ ਸੁਣਵਾਈ ਨਾ ਹੋਣ ਦੀ ਸੂਰਤ ਦੇ ਵਿੱਚ ਮੈਂ ਆਪਣਾ ਸਟੇ ਲਾਇਆ ਜੀ ਦੁਕਾਨ ਦਾ, ਕਾਗਜ਼ ਪੱਤਰ ਤੋਂ ਉੱਥੇ ਪੇਸ਼ ਕੀਤੇ।
ਜੀ।
ਮੇਰੇ ਥਾਣੇ ਸੁਣਵਾਈ ਨਹੀਂ ਹੋਣ ਕਰਕੇ ਮੈਂ ਕਾਗਜ਼ ਪੱਤਰ ਉੱਥੇ ਪੇਸ਼ ਕਰਕੇ ਸਟੇ ਲਾਇਆ।
ਦੁਕਾਨ ਕਦੋਂ ਖਰੀਦੀ ਸੀ?
2013 ਚ, 18/6/2013 ਦੇ ਵਿੱਚ।
ਠੀਕ ਹੈ। ਤਾਂ ਹੁਣ ਜਿਹੜੀ ਅੱਜ ਤੁਸੀਂ ਦਰਖਾਸਤ ਦਿੱਤੀ, ਕੋਈ ਇਹਦੇ ਤੇ ਕਾਰਵਾਈ ਹੋਈ, ਕੋਈ ਥਾਣੇ ਫੋਨ ਆਇਆ?
ਕੋਈ ਕਾਰਵਾਈ ਨਹੀਂ ਹੋਈ ਜੀ, ਨਾ ਮੈਨੂੰ ਕੋਈ ਫੋਨ ਆਇਆ ਜੀ।
ਇਸ ਤੋਂ ਪਹਿਲਾਂ ਵੀ ਤੁਸੀਂ ਜਗ੍ਹਾ ਨੂੰ ਲੈ ਕੇ ਕੋਈ ਦਰਖਾਸਤ ਦਿੱਤੀ ਹੋਈ ਹੈ ਸੀਪੀ ਨੂੰ ਜਾਂ ਕੋਈ ਵੱਡੇ ਅਫਸਰ ਨੂੰ?
ਹਾਂਜੀ, ਸੀਪੀ ਸਾਹਿਬ ਨੂੰ ਦਿੱਤੀ ਜੀ 3/7/2024 ਨੂੰ।
ਜੀ।
ਥਾਣੇ ਮੈਂ ਦਿੱਤੀ 2/7/2024 ਨੂੰ ਦਿੱਤੀ ਹੈ। ਅਗਲੇ ਦਿਨ ਮੈਂ ਸੀਪੀ ਸਾਹਿਬ ਦੇ ਦਿੱਤੀ ਦਰਖਾਸਤ, ਨੰਬਰ ਦੀ ਦਰਖਾਸਤ ਹੈਗੀ ਹੈ।
ਕੀ ਕਾਰਨ ਕੀ ਲੱਗਦਾ, ਕਾਰਵਾਈ ਕਿਉਂ ਨਹੀਂ ਹੋ ਰਹੀ? ਕੋਈ ਪਿੱਛੇ ਪਾਰਟੀ ਬਾਜੀ ਦੀ ਕੋਈ ਰੰਜਿਸ਼ ਹੈ ਤਾਂ ਦੁਕਾਨ?
ਦੇਖੋ ਜੀ, ਮੈਂ ਖੁੱਲ੍ਹ ਕੇ ਨਹੀਂ ਕਹਿ ਸਕਦਾ ਜਦੋਂ ਤੱਕ ਮੈਂ ਸ਼ੋਰ ਨਹੀਂ ਹੋਵਾਂਗਾ, ਪਰ ਮੈਨੂੰ 50% ਸ਼ੋਰ ਹੈਗਾ ਵਾ, ਇਲਾਕੇ ਦਾ ਸਾਬਕਾ ਕੌਂਸਲਰ ਦੀ ਸ਼ਹਿ 'ਤੇ ਇਹ ਕੰਮ ਹੋ ਰਿਹਾ ਵਾ।
ਜੀ। ਜੀ। ਜੀ।
ਮੇਰੇ ਕੋਲ ਪੂਰੇ ਜਾਣੀ ਨੌਲੇਜ, ਮੈਨੂੰ ਜਾਣੀ ਪੂਰੇ ਮੈਨੂੰ ਜਾਣਕਾਰੀ ਹੋਏਗੀ, ਮੈਂ ਪ੍ਰੈਸ ਦੇ ਅੱਗੇ ਉਹੀ ਤੁਹਾਨੂੰ ਨਾ ਜਾਣੀ ਪੂਰਾ ਜਾਣੀ ਤੁਹਾਨੂੰ ਦੱਸ ਸਕਾਂਗਾ।
ਮੀਡੀਆ ਦੇ ਜ਼ਰੀਏ ਕੀ ਮੰਗ ਕੀ ਕਰਦੇ?
ਮੰਗ ਮੈਂ ਇਹੋ ਕਰਦਾ ਪਿਆ ਜੀ, ਮੈਨੂੰ ਇਨਸਾਫ ਦਿੱਤਾ ਜਾਵੇ। ਮੇਰੀ ਰੋਜੀ ਰੋਟੀ ਦਾ ਮਸਲਾ, ਮੈਂ ਪਰਿਵਾਰ ਉਸੇ ਦੁਕਾਨ ਤੋਂ ਪਾਲਦਾ ਵਾਂ।
ਜੀ।
ਠੀਕ ਹੈ ਜੀ, ਤੇ ਮੈਂ ਜੇ ਦੁਕਾਨ ਖੋਲ੍ਹਾਂ ਤੇ ਜਾ ਕੇ ਖੋਲ੍ਹਾਂਗੇ, ਮੈਨੂੰ ਲੜਾਈ ਝਗੜੇ ਦਾ ਡਰ ਹੈਗਾ, ਮੈਨੂੰ ਮਾਰਨ ਦੀ ਕੋਸ਼ਿਸ਼ ਵੀ ਕਰਨਗੇ।
ਜੀ।
ਸੀਪੀ ਸਾਹਿਬ ਨੂੰ ਤੁਸੀਂ ਜਿਹੜੀ ਇਹ ਦਰਖਾਸਤ ਦਿੱਤੀ ਸੀ, ਉਹ ਕਦੋਂ ਗਈ ਸੀ ਤੁਸੀਂ? ਮਾਰਕ ਹੋ ਕੇ ਆਈ ਕਿਤੇ ਇਨਕੁਆਰੀ ਆਈ ਹੈ?
ਹਾਂਜੀ, 3/7/2024 ਨੂੰ ਮੈਂ ਸੀਪੀ ਸਾਹਿਬ ਦੀ ਦਰਖਾਸਤ ਦਿੱਤੀ ਹੈ, ਉਹ ਮਾਰਕ ਹੋ ਕੇ ਥਾਣਾ ਸੁਲਤਾਨਵਿੰਡ ਆਈ ਹੈ।
ਹਾਂਜੀ, ਕੀ ਸੁਣਵਾਈ ਹੋਈ?
ਸੁਣਵਾਈ ਕੋਈ ਨਹੀਂ ਹੋਈ ਜੀ। ਤੁਹਾਨੂੰ ਮੈਂ ਦੱਸ ਚੁੱਕਾ ਵੀ ਮੈਂ ਪੇਸ਼ ਹੋਇਆ ਸੀ, ਦੂਜੀ ਪਾਰਟੀ ਵੀ ਪੇਸ਼ ਹੋਈ ਹੈ, ਉਹਨਾਂ ਨੇ ਕਾਗਜ਼ ਪੱਤਰ ਕੋਈ ਨਹੀਂ ਦਿੱਤਾ। ਉਹ ਬਹਾਨੇ ਬਣਾ ਰਹੇ ਆ, ਕਦੀ ਕਿਰਾਏ ਦਾ ਕਹਿ ਰਹੇ, ਕਦੀ ਗਹਿਣੇ ਦਾ ਕਹਿ ਰਹੇ, ਕਦੀ ਜਾਣੀ ਕੁਛ ਕਹਿ ਰਹੇ ਆ। ਪੇਸ਼ ਨਹੀਂ ਹੋਏ ਜੀ ਉੱਥੇ ਦੁਬਾਰਾ। ਉਸ ਤੋਂ ਬਾਅਦ ਟਾਈਮ ਲੈ ਕੇ ਦੁਬਾਰਾ ਪੇਸ਼ ਨਹੀਂ ਹੋਏ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ।
ਠੀਕ।
ਦੀ ਦੁਕਾਨ ਹੈ, ਮੈਂ ਕੋਈ ਕਿਰਾਏਦਾਰ ਨਹੀਂ ਹੈਗਾ, ਨਾ ਮੈਂ ਗਹਿਣੇ ਲਈ ਦੁਕਾਨ ਉੱਤੇ, ਗਹਿਣੇ ਤੇ ਪਾਈ ਹੈ ਕੋਈ ਦੁਕਾਨ। ਮੈਂ ਖੁਦ ਉੱਥੇ ਦੁਕਾਨ ਜਾਣੀ ਆਪਣਾ ਮਾਲਕ ਹੈਗਾ ਦੁਕਾਨ ਦਾ।
ਜਿਹੜੇ ਹੁਣ ਬੈਨਰ ਲਾਏ ਗਏ ਨੇ, ਤੁਹਾਡਾ ਬੋਰਡ ਲਾਇਆ ਗਿਆ, ਕੀ ਕਾਰਵਾਈ ਦੀ ਮੰਗ ਕਰਦੇ ਹੋ ਉਹਨਾਂ ਤੋਂ?
ਮੈਂ ਕਾਰਵਾਈ ਪੂਰੀ ਕੰਮ ਦੀ ਕਾਰਵਾਈ ਕੀਤੀ ਜਾਵੇ, ਜੋ ਬਣਦੀ ਕਾਰਵਾਈ ਦੀ ਕੀਤੀ ਜਾਵੇ।
ਉਹਨਾਂ ਵੱਲੋਂ ਜਿਹੜਾ ਤਾਲਾ ਵੀ ਲਗਾਇਆ ਗਿਆ, ਤੁਸੀਂ ਦੱਸ ਰਹੇ ਹੋ।
ਮੈਂ ਦੇਖੋ, ਤਾਲਾ ਮੈਨੂੰ ਬਾਅਦ ਚ ਪਤਾ ਲੱਗਾ ਜੀ। ਮੈਂ ਆਪਣੇ ਪਰਿਵਾਰ ਦੀ ਰੱਖਿਆ ਵਾਸਤੇ ਮੈਂ ਦੁਕਾਨ ਨਹੀਂ ਖੋਲ੍ਹੀ। ਬਾਅਦ ਚ ਮੈਨੂੰ ਪਤਾ ਲੱਗਾ ਇਹਨਾਂ ਤਾਲਾ ਤੋੜ ਕੇ ਇਹਨਾਂ ਨੇ ਆਪਣਾ ਤਾਲਾ ਲਾਇਆ ਤਖਤ ਤੇ। ਮੈਂ ਆਪਣੇ ਬੱਚੇ ਨੂੰ ਡਰਦੇ ਮਾਰੇ ਆਪਣੇ ਘਰੋਂ ਬਾਹਰ ਨਹੀਂ ਕੱਢਦਾ ਪਿਆ। ਮੇਰੇ ਬੱਚੇ ਦਾ ਜਨਵਰੀ ਮਹੀਨੇ ਦਾ ਵਿਆਹ ਹੋਇਆ ਜੇ, ਠੀਕ ਹੈ ਜੀ। ਮੈਨੂੰ ਆਪਣਾ ਡਰ ਹੈਗਾ ਮੇਰੇ ਬੱਚੇ ਦਾ, ਕੱਲ੍ਹ ਨੂੰ ਕੋਈ ਅਬੀ ਨਬੀ ਹੋ ਜਾਂਦੀ ਹੈ, ਪ੍ਰਸ਼ਾਸਨ ਕੋਈ ਜ਼ਿੰਮੇਵਾਰ ਹੋਏਗਾ ਜੇ ਕੋਈ ਗੱਲਬਾਤ ਹੋ ਜਾਂਦੀ?
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਹੈ ਇਸ ਬਾਰੇ। ਮੈਂ ਸੀਪੀ ਸਾਹਿਬ ਨੂੰ ਦਰਖਾਸਤ ਦਿੱਤੀ ਹੈ, ਐਸਐਚਓ ਸਾਹਿਬ ਨੇ ਦਰਖਾਸਤ ਦਿੱਤੀ ਹੈ, ਦੱਖਣੀ ਦੇ ਜਿਹੜੇ ਡੀਐਸਪੀ ਸਾਹਿਬ, ਜੋ ਡੀਐਸਪੀ ਸਾਹਿਬ ਵੀ ਉਹਨਾਂ ਅੱਗੇ ਵੀ ਪੇਸ਼ ਹੋ ਕੇ ਮੈਂ ਉਹਨਾਂ ਨੂੰ ਬੇਨਤੀ ਕਰਕੇ ਆਇਆ, ਮੇਰੀ ਕੋਈ ਕਾਰਵਾਈ ਕੋਈ ਨਹੀਂ ਹੋਈ ਅਜੇ ਤੱਕ।
ਇਹ ਚਲੋ ਮੇਰੀ ਹੁਣ ਪੋਸਟਿੰਗ ਕੋਈ 4 ਕੁ ਦਿਨ ਹੋਏ ਹੋਈ ਹੈ। ਇਹ ਮੇਰੇ ਕੋਲ ਪਹਿਲੋਂ ਤੋਂ ਪੋਸਟਿੰਗ ਦਾ ਕੋਈ ਕੰਪਲੇਂਟ ਆਈ ਹੋਈ ਹੈ, ਮੈਂ ਇਹਦੇ ਬਾਰੇ ਪਤਾ ਕੀਤਾ। ਉਹ ਜਿਹੜੇ ਸਾਡੇ ਪੜਤਾਲ ਕਰ ਰਹੇ ਨੇ ਸਾਡੇ ਤਫਤੀਸ਼ੀ, ਉਹ ਕੋਰਟ 'ਚ ਗਏ ਨੇ, ਉਹ ਪਤਾ ਕੀਤਾ ਗਿਆ, ਉਹਨਾਂ ਕੋਲੋਂ ਇਹ ਮੈਟਰ ਪੈਂਡਿੰਗ ਹੈ, ਉਹ ਪੜਤਾਲ ਇਹਦੀ ਚੱਲ ਰਹੀ ਹੈ।
ਜੀ। ਜੀ। ਜੀ ਸਰ, ਕੀ ਕਾਰਵਾਈ ਕੀ ਆਏਗੀ ਅਗਰ ਜੇ ਦੋਸ਼ੀ ਕੋਈ ਪਾਇਆ ਗਿਆ ਤਾਂ?
ਕਿਉਂਕਿ ਬੋਰਡ ਬੈਨਰ ਉਤਾਰੇ ਗਏ ਨੇ।
ਨਹੀਂ, ਉਹ ਜੋ ਦੇਖੋ ਜੀ, ਜਿਹੜਾ ਵੀ ਕੋਈ ਕਸੂਰਵਾਰ ਹੋਵੇ, ਕਿਸੇ ਨਾਲ ਵੀ ਕੋਈ ਧੱਕਾ ਨਹੀਂ ਹੋਏਗਾ।
ਜੀ।
ਜਿਹੜਾ ਕੋਈ ਨਜਾਇਜ਼ ਕਰਦਾ ਹੈ, ਉਹਦੇ ਖਿਲਾਫ ਕਾਨੂੰਨੀ।